ਦੋਸਤੋ, ਕਹਿੰਦੇ ਹੁੰਦੇ ਆ ਵੀ ਜਦੋਂ ਜੇ ਬੰਦਾ ਘਰ ਦੇ ਵਿੱਚ ਕਹੀ ਦੇ ਨਾਲ ਪੱਟਣ ਲੱਗ ਜੇ ਨਾ, ਟੋਆ ਪੱਟਣ ਲੱਗ ਜੇ, ਘਰ ਪੱਟਣ ਲੱਗ ਜੇ, ਤਾਂ ਪੱਟਿਆ ਨਹੀਂ ਜਾਂਦਾ। ਜਦੋਂ ਜਨਾਨੀ ਸੂਈ ਦੇ ਨਾਲ ਪੱਟਣ ਲੱਗ ਜੇ ਨਾ ਘਰ, ਤਾਂ ਸਾਰਾ ਘਰ ਤਹਿਸ ਨਹਿਸ ਕਰ ਦਿੰਦੀਆਂ, ਪੱਟ ਕੇ ਰੱਖ ਦਿੰਦੀਆਂ। ਦੋਸਤੋ, ਪਹਿਲਾਂ ਕਹਿ ਦਈਏ ਜਨਾਨੀਆਂ ਪੰਜਾਬ ਦੇ ਵਿੱਚ ਹਰ ਇੱਕ ਜਨਾਨੀ ਗਲਤ ਨਹੀਂ ਹੁੰਦੀ। ਹ- ਮਤਲਬ ਕਈ ਹਾਲਾਤ ਇਦਾਂ ਦੇ ਬਣ ਜਾਂਦੇ ਆ ਘਰ ਦੇ ਵਿੱਚ, ਦੋ ਜਨਾਨੀਆਂ ਨੇ ਆਪਸ ਦੇ ਵਿੱਚ ਲੜ ਕੇ, ਦੋ ਭਰਾਵਾਂ ਦੇ ਵਿੱਚ ਇੰਨਾ ਪਿਆਰ ਸੀ, ਘਰ ਦੇ ਵਿੱਚ ਕੰਧ ਕਢਵਾਤੀ। ਤੁਹਾਨੂੰ ਮੈਂ ਉਹ ਜੀ ਸਟੋਰੀ ਸਾਡੇ ਸਾਹਮਣੇ ਲੈ ਕੇ ਆਇਆ, ਜਿਹੜੇ ਦੋ ਮੁੰਡੇ ਆ ਉਹਨਾਂ ਨੂੰ ਤੁਹਾਡੇ ਸਾਹਮਣੇ ਲੈ ਕੇ ਆਉਂਗਾ ਵੀ ਉਹਨਾਂ ਦੇ ਹਾਲਾਤ ਕਿੱਦਾਂ ਦੇ ਬਣੇ, ਘਰ ਦੇ ਹਾਲਾਤ ਕਿੱਦਾਂ ਦੇ ਬਣਾ ਕੇ ਰੱਖਤੇ ਜਨਾਨੀਆਂ ਨੇ। ਇਹ ਕਹਿ ਰਹੇ ਆ ਵੀ ਅਸੀਂ ਅੱਡ ਨਹੀਂ ਹੋਣਾ ਚਾਹੁੰਦੇ, ਪਰ ਸਾਡੀ ਮਜਬੂਰੀ ਬਣਾਤੀ ਹੈ, ਮੇਰੇ ਘਰ ਵਾਲੀਆਂ ਨੇ ਮਜਬੂਰੀ ਬਣਾਤੀ ਵੀ ਅੱਡ ਹੋ ਜਾਓ। ਕਹਿੰਦੇ ਹੁੰਦੇ ਆ ਵੀ ਪੰਚਾਇਤ ਪੰਚਾਇਤ ਦੇ ਵਿੱਚ ਜਦੋਂ ਘਰ ਦੇ ਹਾਲਾਤ ਉਦਾਂ ਦੇ ਬਣ ਜਾਂਦੇ ਆ ਨਾ ਵੀ ਅੱਡ ਹੋਣ ਲੱਗ ਜਾਂਦੇ ਆ, ਤਾਂ ਲੋਕਾਂ ਨੂੰ ਪਤਾ ਲੱਗ ਜਾਂਦਾ ਵੀ ਭਾਂਡੇ, ਚਮਚੇ, ਥਾਲੀਆਂ, ਘਰ ਦੀ ਜ਼ਮੀਨ, ਘਰ ਦੇ ਵਿੱਚ ਕਿਹੋ ਜਿਹੇ ਹਾਲਾਤ ਹੈਗੇ ਆ, ਉਹ ਲੋਕਾਂ ਨੂੰ ਵੀ ਪਤਾ ਲੱਗ ਜਾਂਦਾ। ਇਸ ਕਰਕੇ ਹ- ਅੱਡ ਨਾ ਹੋਇਆ ਕਰੋ। ਪਰ ਜਿਹੜੇ ਮੁੰਡੇ ਰੋ ਰਹੇ ਆ ਉਹਨਾਂ ਨਾਲ ਗੱਲਬਾਤ ਕਰਾਂਗੇ ਵੀ ਕਿਉਂ ਘਰ ਦੇ ਵਿੱਚ ਕਲੇਸ਼ ਪਿਆ, ਕੁੜੀਆਂ ਨੇ ਕਿਉਂ ਕਲੇਸ਼ ਪਾਇਆ। ਸਤਿ ਸ਼੍ਰੀ ਅਕਾਲ ਦੋਸਤੋ, ਮੈਂ ਤੁਹਾਡਾ ਆਪਣਾ ਰਣਜੀਤ ਵਰਤੀਆ। ਦੋਸਤੋ, ਤੁਸੀਂ ਦੇਖ ਸਕਦੇ ਹੋ ਅੱਜ ਕੱਲ ਹਾਲਾਤ ਇਦਾਂ ਦੇ ਬਣੇ ਪਿਆ, ਜਿਹੜੀਆਂ ਜਨਾਨੀਆਂ ਘਰ ਨੂੰ ਇਹ ਬੰਨ੍ਹ ਕੇ ਰੱਖ ਲੈਂਦੀਆਂ ਤੇ ਕਈ ਵਾਰੀ ਜੇ ਇਹ ਮੁੱਠੀ ਖੋਲ ਦਿੰਦੀਆਂ ਤੇ ਇਹ ਘਰ ਨੂੰ ਉਜਾੜ ਕੇ ਵੀ ਰੱਖ ਦਿੰਦੀਆਂ। ਦੋਸਤੋ, ਅੱਜ ਦੋ ਭਰਾਵਾਂ ਦੀ ਕਹਾਣੀ ਤੁਹਾਨੂੰ ਸੁਣਾਵਾਂਗੇ। ਇਹ ਦੋ ਭਰਾ ਨੇ ਜਿਹੜੇ ਅੱਜ ਕੈਮਰੇ ਮੂਹਰੇ ਆਏ ਆ, ਇਹਨਾਂ ਨਾਲ ਕੀ ਬੀਤੀ ਆ, ਕੀ ਗੱਲਬਾਤ ਹੋਈ ਆ ਸਾਰੀ। ਘਰ ਦੇ ਵਿੱਚ ਇਹਨਾਂ ਦੇ ਦੋਨਾਂ ਦੇ ਕਲੇਸ਼ ਆ, ਘਰ ਦੇ ਵਿੱਚ ਕੰਧ ਨਿਕਲਣ ਦੀ ਅ, ਕਹਿ ਦਈਏ ਵੀ ਆਪਾਂ ਕੋਸ਼ਿਸ਼ ਕੀਤੀ ਜਾ ਰਹੀ ਹੈ ਇਹਨਾਂ ਦੇ ਘਰ ਵਾਲੀਆਂ ਵੱਲੋਂ, ਕਿਉਂਕਿ ਅ, ਘਰ ਦੇ ਵਿੱਚ ਨਾ ਹਾਲਾਤ ਉਦਾਂ ਉਦੋਂ ਤੱਕ ਸਹੀ ਰਹਿੰਦੇ ਜਦੋਂ ਤੱਕ ਆਪਾਂ ਕੁਆਰੇ ਹੁੰਦੇ ਆ। ਜਦੋਂ ਆਪਣੇ ਵਿਆਹ ਹੋ ਜਾਂਦੇ ਆ ਤੇ ਘਰ ਦੇ ਵਿੱਚ ਜਦੋਂ ਜਨਾਨੀਆਂ ਉਹੋ ਜਿਹੀਆਂ ਆ ਜਾਂਦੀਆਂ, ਕਹਿੰਦੇ ਹੁੰਦੇ ਆ ਵੀ ਜੇ ਬੰਦਾ ਕਹੀ ਨਾਲ ਪੱਟਣ ਲੱਗ ਜੇ ਤਾਂ ਕੁਛ ਵੀ ਨਹੀਂ ਪੱਟਿਆ ਜਾਂਦਾ, ਘਰ ਦਾ ਕੁਛ ਵੀ ਨਹੀਂ ਪੱਟਿਆ ਜਾਂਦਾ। ਜੇ ਕੁੜੀ ਅ, ਜਿਹੜੀਆਂ ਵਿਆਹ ਕੇ ਲੈ ਕੇ ਆਉਣੇ ਆ, ਉਹ ਜੇ ਸੂਈ ਨਾਲ ਵੀ ਪੱਟਣ ਲੱਗ ਜਾਣ ਨਾ, ਤਾਂ ਘਰ ਦਾ ਕੁਛ ਰਹਿੰਦਾ ਨਹੀਂ ਹੁੰਦਾ। ਉਹੀ ਜੀ ਗੱਲ ਇਹਨਾਂ ਨਾਲ ਬਣੀ ਆ। ਸਾਰਾ ਮਸਲਾ ਕੀ ਆ? ਮਾੜਾ ਜਿਹਾ ਬਾਈ ਅੱਗੇ ਹੋ ਜਾ। ਗੱਲਬਾਤ ਕੀ ਹੋਈ ਆ ਬਾਈ, ਸਾਰਾ ਮਸਲਾ ਕੀ ਆ?
ਗੱਲ ਬਾਤ ਯਾਰ ਬਈ, ਜਦੋਂ ਦਾ ਇਹਦਾ ਵਿਆਹ ਹੋਇਆ ਮੁੰਡੇ ਦਾ, ਇਹਦਾ ਸਾਡੇ ਛੋਟੇ ਦਾ, ਬਸ ਇਹਦੀ ਜਨਾਨੀ ਇਹੋ ਜਿਹੀ ਚੱਕਵੀਂ ਆਈ ਆ ਤੇ ਬਸ ਉਹਨੇ ਆ ਕੇ ਖਲਿਆਰੇ ਹੀ ਪਾਤੇ।
ਹੂੰ ਹੂੰ
ਠੀਕ ਆ, ਉਹ ਪੜ੍ਹੀ ਲਿਖੀ ਵੱਧ ਆ, ਇੱਕ ਨੌਕਰੀ ਦੀ ਧੌਂਸ ਦਿਖਾਉਂਦੀ ਆ ਤੇ ਬਸ ਇਹੀ ਚੀਜ਼ ਤੇ ਬਸ ਸਾਡੇ ਦੋਨਾਂ ਭਰਾਵਾਂ 'ਚ ਫਰਕ ਪਈ ਜਾਂਦੇ ਆ।
ਹੂੰ ਹੂੰ
ਬਈ ਬਹੁਤ ਕੁਝ ਹੁੰਦਾ ਘਰੇ, ਬਾਟੀਆਂ ਜਾਂਦੀਆਂ ਤਾਂ ਉਹਨੂੰ ਜਦੋਂ ਹੱਥ ਨੇ ਲੜੋ ਲੜਾਈ ਹੁੰਦੀ ਆ, ਠੀਕ ਆ ਨਾ।
ਵੱਡਾ ਵੱਡਾ ਤੂੰ ਆ?
ਵੱਡਾ ਮੈਂ ਆ।
ਛੋਟਾ ਤੂੰ ਆ?
ਹਾਂਜੀ ਬਾਈ ਜੀ।
ਅੱਛਾ, ਤੇਰਾ ਪਹਿਲਾਂ ਵਿਆਹ ਹੋਇਆ ਸੀ, ਉਦੋਂ ਕਿੱਦਾਂ ਸੀ ਮਾਹੌਲ ਘਰ ਦਾ?
ਉਦੋਂ ਵਧੀਆ ਸੀ ਬਈ, ਮੇਰੀ ਘਰ ਵਾਲੀ ਸਾਰਾ ਵੀ ਵਧੀਆ ਸੀਗੀ, ਠੀਕ ਆ।
ਹੂੰ
ਸਾਡੇ ਵੀ ਮਾਂ ਪਿਓ ਤੋਂ ਬਾਅਦ ਅਸੀਂ ਦੋਨੇ ਭਰਾ ਇਕੱਠੇ ਵਧੀਆ ਰਹੇ ਅਸੀਂ।
ਹੂੰ
ਮੇਰਾ ਵਿਆਹ ਹੋਇਆ, ਮੇਰੀ ਘਰ ਵਾਲੀ ਨੇ ਇਹਨੂੰ ਮਾਵਾਂ ਵਾਂਗੂ ਪਿਆਰ ਦਿੱਤਾ, ਜੋ ਕੁਛ ਵੀ ਇਹਨੂੰ ਲ- ਲੀੜਾ ਕੱਪੜਾ ਧੋਤਾ ਮਿਲਦਾ ਸੀ, ਰੋਟੀ ਵਧੀਆ ਮਿਲਦੀ ਸੀ।
ਹੂੰ ਹੂੰ ਹੂੰ
ਜੇ ਪੈਸੇ ਧੇਲੇ ਦੀ ਇਹਨੂੰ ਲੋੜ ਹੁੰਦੀ ਸੀਗੀ, ਇਹਨੇ ਜਿੰਨੇ ਮਰਜ਼ੀ ਮੰਗਣੇ, ਪੰਜ ਮੰਗਣਾ, ਦਸ ਮੰਗਣਾ, ਉਹਨੂੰ ਨਾਲ ਦੀ ਨਾਲ ਵੀ ਲੈ ਜਾ ਭਾਈ, ਘਰ ਐਸ਼ ਹੈ ਨਾ ਜਿੰਨਾ ਚਿਰ ਤੇਰੀ ਜ਼ਿੰਦਗੀ ਆ।
ਹੂੰ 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 ਹੂੰ
ਜਦੋਂ ਵਿਆਹ ਹੋ ਗਿਆ, ਚਲੋ ਉਦੋਂ ਬਾਅਦ ਤਾਂ ਬੰਦਾ ਕਬੀਲਦਾਰੀ 'ਚ ਵੜਦਾ ਹੀ ਆ, ਤੇ ਪਰ ਉਦੋਂ ਬਾਅਦ ਜਦੋਂ ਅਸੀਂ ਵਧੀਆ ਰਹੇ ਪੰਜ ਛੇ ਸਾਲ, ਤੇ ਹੁਣ ਜਦੋਂ ਇਹਦਾ ਵਿਆਹ ਹੋਇਆ ਬਈ, ਉਹਨੇ ਤਾਂ ਮਹੀਨੇ ਛੇ ਨਹੀਂ ਕੱਟੇ।
ਹੂੰ ਹੂੰ ਹੂੰ, ਇਹਦੀ ਘਰ ਵਾਲੀ ਨੇ। ਹੂੰ
ਹਾਂ, ਬਸ ਇੱਥੇ ਲੜੋ ਲੜਾਈ, ਬੁਰਾ ਹਾਲ ਯਾਰ। ਤੇ ਦੋ ਵਾਰੀ ਤਾਂ ਪੰਚਾਇਤਾਂ ਹੋ ਗਈਆਂ, ਹੁਣ ਕੀ ਕਰੇਗਾ?
ਹੂੰ ਹੂੰ
ਠੀਕ ਆ, ਇਹ ਕਹਿੰਦਾ ਮੈਂ ਅੱਡ ਨਹੀਂ ਹੋਣਾ। ਮੈਂ ਹੁਣ ਇਹਨੂੰ ਕਹਿੰਦਾ ਵੀ ਤੂੰ ਆਪਦਾ ਘਰ ਬਚਾ ਲਾ ਹਨਾ, ਵੀ ਮੇਰੇ ਅੱਡ ਨਾ ਅੱਡ ਹੋਣ ਨੂੰ ਤਾਂ ਕੁਛ ਨਹੀਂ। ਹੁਣ ਅਸੀਂ ਖੇਤ ਬੈਠੇ ਇਹੀ ਗੱਲਾਂ ਕਰਦੇ ਸੀ।
ਹੂੰ
ਇਹ ਕਹਿੰਦਾ ਹੁਣ ਮੈਂ ਕਰਾਂ ਤਾਂ ਕਰਾਂ ਕੀ, ਤੂੰ ਮੈਨੂੰ ਦੱਸ।
ਹੂੰ
ਮੈਂ ਕਿਹਾ ਵੀ ਤੂੰ ਐਂ ਕਰ, ਚੱਲ ਕੋਈ ਨਹੀਂ, ਆਪਣਾ ਭਰਾਵਾਂ ਦਾ ਪਿਆਰ ਤਾਂ ਖੇਤ ਹੀ, ਆਪਾਂ ਤਾਂ ਵੱਧ ਖੇਤ ਹੀ ਰਹਿਣਾ ਹੁੰਦਾ, ਤੇ ਕੋਈ ਨਹੀਂ ਤੂੰ ਆਪਦਾ ਉਹ ਕਰ ਲਾ।
ਹੂੰ ਹੂੰ
ਤੇ ਇਹ ਕਹਿੰਦਾ ਵੀ ਮੇਰਾ ਅੱਡ ਹੋਣ ਨੂੰ ਜੀਅ ਨਹੀਂ ਕਰਦਾ, ਵੀ ਆਪਣਾ ਪਿਆਰ ਹੀ ਇੰਨਾ, ਇਕੱਠੇ ਅਸੀਂ ਰਹੇ ਆ, ਇਕੱਠਿਆਂ ਨੇ ਰੋਟੀ ਖਾਣੀ ਆ, ਇਕੱਠਿਆਂ ਨੇ ਬਹਿਣਾ ਕਰਨਾ ਹਨਾ, ਤੇ ਇਕੱਠਿਆਂ ਨੇ ਜੇ ਕਿਤੇ ਪ੍ਰੋਗਰਾਮ ਤੇ ਜਾਣਾ ਇਕੱਠੇ ਹੀ ਜਾਂਦੇ ਸੀ ਅਸੀਂ।
ਹੂੰ ਹੂੰ। ਮਤਲਬ ਕਹਿ ਸਕਦੇ ਹਾਂ ਵੀ ਜਦੋਂ ਤੇਰਾ ਪਹਿਲਾ ਵਿਆਹ ਹੋਇਆ ਸੀ ਉਦੋਂ ਘਰ ਦੇ ਹਾਲਾਤ ਅ, ਹੱਦ ਤੱਕ ਮਤਲਬ ਪੂਰੇ ਵੀ ਵ- ਪੂਰੇ ਹੀ ਵਧੀਆ ਸੀਗੇ।
ਹਾਂ
ਜਦੋਂ ਇਹਦਾ ਵਿਆਹ ਹੋਇਆ ਉਹ ਤੋਂ ਬਾਅਦ ਦਫਾ- ਦਫਾੜ ਹੋਣ ਲੱਗਾ ਘਰ ਦਾ।
ਬਾਈ, ਉਹਨੇ ਆ ਕੇ ਚੱਕਿਆ ਕੰਮ ਨੂੰ, ਉਹਨੇ ਉਹਨੇ ਫੱਟੇ ਚੱਕਿਆ ਯਾਰ।
ਅੱਛਾ, ਕੀ ਹਾਲਾਤ ਕੀ ਬਣਿਆ ਘਰ ਦੇ?
ਅਸੀਂ ਤਾਂ
ਕੀ ਤੂੰ ਘਰੇ ਸੀਗਾ ਜਦੋਂ ਲੜਾਈ ਹੋਈ ਹੈ ਤੁਹਾਡੇ ਘਰ ਦੇ ਵਿੱਚ?
ਘਰ ਦੇ ਹਾਲਾਤ ਬਈ ਪਹਿਲਾਂ ਵਿਆਹ ਤੋਂ ਪਹਿਲਾਂ ਤਾਂ ਮੇਰੇ ਬਹੁਤ ਵਧੀਆ ਸੀ, ਵਧੀਆ। ਵੱਡੇ ਭਰਾ ਨੂੰ ਮਾਂ ਪਿਓ ਤੋਂ ਬਾਅਦ ਤਾਂ ਐਨੇ ਹੀ ਵੀ ਚਲੋ ਡੈਥ ਤੋਂ ਬਾਅਦ ਇਹਨੇ ਮਾਂ ਪਿਓ ਦਾ ਨਿਭਾਇਆ ਹੈ ਨਾ, ਵੀ ਇਹਨੇ ਆਪਾਂ ਨੂੰ ਵਧੀਆ ਪੜ੍ਹਾਇਆ ਲਿਖਾਇਆ, ਵਧੀਆ ਮੈਂ ਪੜ੍ਹਦਾ ਰਿਹਾ ਹੈ ਨਾ।
ਹੂੰ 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 ਹੂੰ
ਵੀ ਅੱਜ ਤੱਕ ਵੀ ਇਹੋ ਜਿਹੀ ਕੋਈ ਇਹਨੇ ਕੋਈ ਕਦੇ ਕ ਮਤਲਬ ਵਿਆਹ ਕੇ ਆਈ ਆ, ਉਹ ਥੋੜ੍ਹੀ ਪੜ੍ਹੀ ਲਿਖੀ, ਚੱਲ ਮੈਂ ਪੜ੍ਹੇ ਹੋਣ ਲਿਖਣ ਕਰਕੇ ਉਹ ਵੀ ਪੜ੍ਹੀ ਲਿਖੀ ਲਿਆਉਣੀ ਪਈ।
ਹੂੰ
ਅਤੇ ਉਹ ਜਿਵੇਂ ਵੀ ਪੜ੍ਹੀ ਲਿਖੀ ਹੋ ਕੇ ਵੀ ਯਾਰ ਅਨਪੜ੍ਹਾਂ ਨਾਲੋਂ ਵੀ ਵੀ ਕੀ ਦੱਸਾਂ ਹੁਣ ਤੈਨੂੰ ਮੈਂ, ਵੀ ਚਲੋ ਨੌਕਰੀ ਲੱਗੀ ਆ, ਬੈਂਕ 'ਚ ਲੱਗੀ ਆ, ਕਲਰਕ ਆ, ਵਧੀਆ।
ਹੂੰ। ਅੱਛਾ, ਜਦੋਂ ਸਹੀ ਸੀਗਾ ਸਾਰਾ ਕੁਝ, ਜਦੋਂ ਤੇਰਾ ਵਿਆਹ ਨਹੀਂ ਹੋਇਆ ਸੀਗਾ ਉਦੋਂ ਕੌਣ ਸਾਂਭਦਾ ਸੀਗਾ ਸਾਰਾ?
ਉਦੋਂ ਬਈ ਮਾਂ ਪਿਓ ਤੋਂ ਡੈਥ ਤੋਂ ਬਾਅਦ ਤਾਂ ਬਾਈ ਨੇ ਸਾਂਭਿਆ ਸਾਰਾ ਕੁਛ।
ਹੂੰ
ਇਹ ਸਾਰੇ ਮਤਲਬ ਵਧੀਆ ਆਪਾਂ ਨੂੰ ਭਾਬੀ ਵੱਲੋਂ ਵਧੀਆ ਪਿਆਰ ਮਿਲਿਆ, ਭਰਾ ਵੱਲੋਂ ਵੀ ਵਧੀਆ ਸਾਰਾ ਕੁਝ, ਕਦੇ ਕੋਈ ਕਮੀ ਨਹੀਂ ਆਉਣ ਦਿੱਤੀ ਸੀ ਬਈ ਇਹਨਾਂ ਨੇ।
ਹੂੰ ਹੂੰ
ਇਹਨਾਂ ਨੇ ਚਲੋ ਵਧੀਆ ਵੀ ਇੱਕ ਚੱਲ ਇਹਨਾਂ ਨੂੰ ਐ ਸੀ ਵੀ ਇਹਦਾ ਵੀ ਘਰ ਹੁਣ ਵਧੀਆ ਵਸ ਜੂ ਹਨਾ, ਵੀ ਇਹਨਾਂ ਨੇ ਤਾਂ ਇਹੀ ਸੋਚ ਕੇ ਵਿਆਹ ਕੀਤਾ ਸੀ।
ਹੂੰ
ਹੁਣ ਇਹਨਾਂ ਨੂੰ ਵੀ ਕੀ ਪਤਾ ਸੀ ਅੱਗੇ ਉਹ ਇਹੋ ਜਿਹੀ ਆ ਜੂ ਯਾਰ, ਅਸੀਂ ਤਾਂ ਸੋਚਿਆ ਨਹੀਂ ਸੀ ਕਦੇ ਹਨਾ।
ਹੂੰ
ਸਾਨੂੰ ਲੱਗਿਆ ਜਿਵੇਂ ਭਾਬੀ ਆ, ਚੱਲ ਉਹ ਜੀ ਅੱਗੇ ਵਧੀਆ ਵੀ ਇਹਦੀ ਘਰ ਵਾਲੀ ਵੀ ਆ ਜੂ ਤਾਂ ਘਰ।
ਹੂੰ। ਤੇਰੇ ਨਾਲ ਕਿਵੇਂ ਹੈ, ਤੇਰੇ ਨਾਲ ਕਿਵੇਂ ਉਹਦੇ ਮਤਲਬ ਸਹਿਚਾਰ ਕਿਵੇਂ ਤੇਰੀ ਘਰ ਵਾਲੀ ਦਾ ਤੇਰੇ ਨਾਲ?
ਸਹਿਚਾਰ ਊਂ ਤਾਂ ਬਈ ਠੀਕ ਆ, ਪਰ ਨਾ ਉਹ ਥੋੜ੍ਹਾ ਜਿਹਾ ਮਤਲਬ ਵੀ ਆ ਭਾਬੀ ਹੋਰਾਂ ਤੋਂ ਲੈ ਕੇ ਬਾਹਲਾ ਕੁਛ ਰੋਕ ਟੋਕ ਬਾਹਲੀ ਆ। ਮਤਲਬ ਆਪ ਤਾਂ ਉਹ ਕੰਮ 'ਤੇ ਲੱਗੀ ਆ, ਮੈਂ ਵਾਲੇ ਬਾਈ ਨਾਲ ਕੰਮ ਖੇਤ ਦਾ ਹੀ ਕੰਮ ਕਰਾਉਣਾ।
ਬਈ ਘਰ ਦੇ ਵਿੱਚ ਲੜਾਈ ਕਿਵੇਂ ਹੋਈ ਸੀਗੀ?
ਲੜਾਈ ਬਾਈ ਯਾਰ ਇਹ ਇਹ ਘਰੇ ਸੀਗੇ ਹਨਾ, ਉਹ ਲੜ ਪਿਆ ਕਿਤੇ ਆਪਸ ਵਿੱਚ ਦੀ, ਉਹ ਜੁੰਡੋ ਜੁੰਡੀ ਹੋ ਗਈਆਂ ਜਦੋਂ, ਤੇ ਚੱਲ ਛਡਾਉਣ ਲੱਗ ਗਿਆ, ਛਡਾਉਂਦੇ ਉਹ ਕੀ ਪਤਾ ਹੁਣ ਘਰ ਦੇ ਘਰੇਲੂ, ਜਦੋਂ ਨੂੰ ਪਤਾ ਹੀ ਹੈ
ਹੂੰ। ਕਾਹਦੇ ਪਿੱਛੇ ਹੋਈਆਂ ਬਈ?
ਬਸ ਕੰਮਕਾਰ ਪਿੱਛੇ ਹੀ ਹੋਏ ਸੀ ਬਈ, ਕੰਮਕਾਰ ਪਿੱਛੇ ਹੋਏ ਸੀ, ਬਾਈ ਤਾਂ ਖੇਤ ਸੀ।
ਯਾਰ, ਕੋਈ ਰੋਟੀ ਪਿੱਛੇ, ਕੰਮ ਕਾਰਾਂ ਪਿੱਛੇ।
ਕੰਮਕਾਰ ਪਿੱਛੇ ਬਸ ਉਹਨੇ ਭਾਬੀ ਨੇ ਕਿਤੇ ਐਂ ਕਹਿਤਾ ਵੀ ਚੱਲ ਵੀ ਤੂੰ ਕੰਮ 'ਤੇ ਤਾਂ ਜਾਣਾ ਹੀ ਹੁੰਦਾ, ਚੱਲ ਡਿਊਟੀ ਤਾਂ ਆਪਦਾ, ਵੀ ਤੂੰ ਇਕੱਲਾ ਰੋਟੀ ਪਾਣੀ ਦਾ ਕਰ ਜਿਆ ਕਰ ਜਾਂਦੀ ਮਾੜਾ ਮੋਟਾ।
ਹੂੰ ਹੂੰ
ਬਸ ਉਹ ਇਸੇ ਗੱਲ ਪਿੱਛੇ ਉਹ ਕਹਿੰਦੀ ਲੈ ਮੈਂ ਹੁਣ ਨੌਕਰੀ ਵੀ ਕਰਾਂ ਤੇ ਮੈਂ ਹੁਣ ਤੁਹਾਡੇ ਘਰ ਦੇ ਕੰਮ ਵੀ ਕਰਾਂ, ਤੂੰ ਘਰੇ ਰਹਿ ਕੇ ਕੰਮ ਹੀ ਨਹੀਂ ਕਰ ਸਕਦੀ।
ਹੂੰ ਹੂੰ ਹੂੰ
ਵੱਡੀ ਭਾਬੀ ਨੂੰ ਕਹਿੰਦੇ ਵੀ ਤੂੰ ਘਰੇ ਰਹਿ ਕੇ ਇਕੱਲਾ ਕੰਮ ਹੀ ਨਹੀਂ ਕਰ ਸਕਦੀ।
ਹੂੰ
ਬਸ ਇਸੇ ਗੱਲ ਪਿੱਛੋਂ ਉਹ ਬੋਲ ਬੋਲ ਪਈਆਂ।
ਹੂੰ
ਬਸ ਮੈਂ ਛਡਾਈ ਜਾਂਦਾ ਸੀ, ਮੈਨੂੰ ਕਿਤੇ ਭਾਬੀ ਨੂੰ ਗਾ- ਧੱਕਾ ਧੁੱਕਾ ਵੱਜ ਗਿਆ ਤੇ ਭਾਬੀ ਨੇ ਵੀ ਕਿਤੇ ਗੁੱਸੇ 'ਚ ਆ ਕੇ ਹੱਥ ਹੁੱਥ ਚੱਕਤਾ।
ਹੂੰ
ਚਲੋ ਯਾਰ ਉਹ ਮਾਵਾਂ ਮਾਵਾਂ ਵਰਗੀ ਆ ਨਾ ਭਾਬੀ, ਹੱਥ ਤਾਂ ਚੱਕ ਕਿੱਡੀ ਗੱਲ ਆ।
ਹੂੰ
ਬਸ ਮੇਰੀ ਘਰ ਵਾਲੀ ਇਸੇ ਗੱਲ ਤੋਂ ਕਹਿਣ ਲੱਗ ਗਈ ਵੀ ਤੂੰ ਲੈ ਵੀ ਤੂੰ ਵੀ ਰਲਿਆ ਹੋਇਆ ਇਹਨਾਂ ਨਾਲ, ਤੂੰ ਆ ਵੀ ਚ- ਜ- ਵੀ ਭਾ- ਹੱਥ ਵੀ ਤੂੰ ਜ- ਜਨਾਨੀ ਦੀ ਛਿੱਤਰ ਖਾਨਾ, ਵੀ ਤੂੰ ਮਰਦ ਕਾਹਦਾ, ਇਹ ਉਹ, ਮੇਰੇ ਵੀ ਕੰਨ ਭਰਨ ਲੱਗ ਗਈ।
ਹੂੰ ਹੂੰ
ਬਸ ਉਹ ਕਹਿੰਦੀ ਮੈਂ ਰਹਿਣਾ ਹੀ ਨਹੀਂ ਹੁਣ ਨਾਲ, ਇਹ ਵੀ ਮੇਰਾ ਤਾਂ ਵੀ ਅੱਡ ਕਰ, ਵੀ ਇਹ ਭਰਾ ਨੂੰ ਕਹਿ ਕੇ ਵੀ ਇਹਨੂੰ ਕਹਿ ਵੀ ਸਾਡਾ ਤਾਂ ਅੱਡ ਵਿੱਡ ਕਰਨ ਇਹ, ਵੀ ਮੈਂ ਨਾਲ ਰਹਿਣਾ ਹੀ ਨਹੀਂ, ਕਹਿੰਦਾ ਰਹਿ ਕੇ ਨਹੀਂ ਰਾਜੀ।
ਹੂੰ ਹੂੰ
ਮੈਂ ਉਹਦੇ ਘਰੇ ਵੀ ਗੱਲ ਕੀਤੀ, ਮੈਂ ਚੱਲ ਆਪਦੇ ਸਹੁਰਿਆਂ ਨੂੰ ਦੱਸਿਆ ਵੀ ਐਂ ਕਰਕੇ ਵੀ ਵੀ ਤੁਹਾਡੀ ਕੁੜੀ ਵੀ ਹੁਣ ਵੀ ਵਿਗਾੜ ਪਵਾਈ ਜਾਂਦੀ ਆ ਸਾਡੇ 'ਚ।
ਹੂੰ
ਉਹ ਵੀ ਅੱਗੋਂ ਕਹਿੰਦੇ, ਕਹਿੰਦਾ ਲੈ ਫਿਰ ਸਹੀ ਆ, ਤੁਸੀਂ ਦੋ ਜੀਆਂ ਨੇ ਰਹਿਣਾ, ਤੁਸੀਂ ਉਹਨਾਂ ਤੋਂ ਕੀ ਲੈਣਾ ਨਾ, ਵੀ ਤੁਸੀਂ ਅੱਡ ਹੋ ਜਾਓ। ਉਹਨਾਂ ਨੇ ਵੀ ਪੰਚਾਇਤਾਂ ਪੰਚੂਤਾਂ ਵੀ ਦੋ ਤਿੰਨ ਵਾਰੀ ਪੰਚਾਇਤਾਂ ਤੱਕ ਕੰਮ ਪਹੁੰਚ ਗਿਆ ਵੀ ਸਾਡਾ ਤਾਂ, ਵੀ ਅਸੀਂ ਦੋਵੇਂ ਭਰਾ ਤਾਂ ਨਹੀਂ ਚਾਹੁੰਦੇ ਵੀ ਚੱਲ ਮੈਂ ਛੋਟਾ, ਚੱਲ ਭਰਾ ਤਾਂ ਕਹਿੰਦਾ ਵੀ ਮੇਰੇ ਵੀ ਤੂੰ ਵਾਲੇ ਵੀ ਸਮਝਦਾਰ ਹੈ ਨਹੀਂ ਇੰਨਾ, ਵੀ ਤੈਨੂੰ ਲੁੱਟ ਕੇ ਖਾ ਜੂ ਉਹ ਜਨਾਨੀ ਤੇਜ਼ ਆ।
ਹੂੰ ਹੂੰ ਹੂੰ
ਮੈਂ ਕਹਿ ਦੇਣਾ ਬਈ ਯਾਰ ਵੀ ਤੂੰ ਦੇਖ ਹੋਣਾ ਨਾ, ਵੀ ਮੈਂ ਨਹੀਂ ਚਾਹੁੰਦਾ ਵੀ ਸਾਡੇ 'ਚ ਵੰਡ ਹੋਵੇ, ਕਿਉਂਕਿ ਅਸੀਂ ਬਚਪਨ ਤੋਂ ਮੈਨੂੰ ਵੀ ਪੁੱਤਾਂ ਪੁੱਤਾਂ ਵਾਂਗੂ ਪਾਲਿਆ ਭਰਾ ਨੇ, ਵੀ ਸ਼ੁਰੂ ਤੋਂ ਇਕੱਠੇ ਰਹੇ ਆ, ਮਤਲਬ ਸ਼ੁਰੂ ਤੋਂ ਇਕੱਠੇ ਰਹੇ, ਖਾਧਾ ਪੀਤਾ ਨਾਲ, ਇੱਕੋ ਚੁੱਲ੍ਹੇ 'ਤੇ ਰੋਟੀ ਖਾਧੀ ਆ।
ਹੂੰ ਬਈ ਕਿਤੇ ਨਾ ਕਿਤੇ ਹੈਂ
ਵੀ ਅਸੀਂ ਨਹੀਂ ਚਾਹੁੰਦੇ ਅਸੀਂ ਅਲੱਗ ਹੋਈਏ, ਵੀ ਹਨਾ, ਵੀ ਮੈਨੂੰ ਪੁੱਤਾਂ ਵਾਂਗੂ ਪਾਲਿਆ ਭਰਾ ਨੇ ਮਾਂ ਪਿਓ ਤੋਂ ਬਾਅਦ, ਮੈਂ ਹੁਣ ਇਹਨਾਂ ਤੋਂ ਅਲੱਗ ਕਿਵੇਂ ਹੋ ਜਾਵਾਂ।
ਹੂੰ ਹੂੰ ਬਈ ਕਿਤੇ ਨਾ ਕਿਤੇ ਇਦਾਂ ਲੱਗਦਾ ਵੀ ਜਿਹੜਾ ਕਹਿੰਦੇ ਪੰਚਾਇਤ ਦੇ ਵਿੱਚ ਜਦੋਂ ਤੁਹਾਡਾ ਵੰਡ ਵਡੇਰਾ ਹੋਊਗਾ, ਉੱਥੇ ਭਾਂਡੇ ਥਾਲੀਆਂ ਘਰ ਦੇ ਜਿਹੜੇ ਹਾਲਾਤ ਸੀਗੇ ਜਿਹੜੇ ਲੁਕੇ ਸੀਗੇ ਉਹ ਲੋਕਾਂ ਨੂੰ ਦਿਸਣ ਨੂੰ ਮਿਲਣਗੇ।
ਉਹ ਤਾਂ ਬਈ ਨਿਕਲੂਗਾ ਜਲੂਸ, ਉਹ ਤਾਂ ਹੁਣ ਨਿਕਲ ਹੈਗਾ, ਇਦੋਂ ਪਹਿਲਾਂ ਨਿਕਲ ਹਟਿਆ। ਜੇ ਇਹ ਮਗਰ ਲੱਗਦਾ ਹੁੰਦਾ ਹੁਣ ਨੂੰ ਤਾਂ ਸਾਡੀ ਵੰਡ ਵੰਡਾਈ ਹੋ ਜਾਣੀ ਸੀਗੀ, ਪਰ ਇਹ ਨਹੀਂ ਆਖੇ ਲੱਗਿਆ, ਕਹਿੰਦਾ ਮੈਂ ਨਹੀਂ ਅੱਡ ਹੋਣਾ, ਵੀ ਜਦੋਂ ਅਸੀਂ ਪਹਿਲੇ ਦਿਨੋਂ ਅਸੀਂ ਇਕੱਠੇ ਰਹਿੰਦੇ ਹਾਂ।
ਹੂੰ
ਜੇ ਇਹਦੇ ਸਨਾ ਸਹੁਰੇ ਆਏ ਵੇ ਤੇ ਇਹਦੇ ਤਿੰਨ ਭਰਾ ਸਾਲੇ ਆ ਹਨਾ, ਤੇ ਅਸੀਂ ਉਹਨੂੰ ਪੁੱਛਿਆ ਵੀ ਤੁਸੀਂ ਅੱਡੋ ਅੱਡੀ ਇਕੱਠੇ ਆ, ਉਹ ਕਹਿੰਦੇ ਵੀ ਅਸੀਂ ਕਿਉਂ ਅੱਡ ਹੋਵਾਂਗੇ, ਸਾਨੂੰ ਕੌਣ ਅੱਡ ਕਰ ਦੂਗਾ।
ਹੂੰ ਹੂੰ ਹੂੰ
ਤੇ ਮੈਂ ਕਿਹਾ ਵੀ ਤੁਸੀਂ ਇਹਨੂੰ ਸਾਨੂੰ ਕਾਹਤੋਂ ਅੱਡ ਕਰੀ ਜਾਂਦੇ, ਵੀ ਤੁਸੀਂ ਆਪਦੀ ਕੁੜੀ ਨੂੰ ਸਮਝਾਓ ਜਦੋਂ ਸਾਡੇ ਭਰਾਵਾਂ 'ਚ।
ਹੂੰ ਅੱਛਾ, ਇਹਦੇ ਮਤਲਬ ਇਹਦੇ ਸਹੁਰੇ ਕੇ ਘਰੇ ਪਰਿਵਾਰ ਤੁਹਾਡੇ ਘਰੇ ਆਏ ਸੀ?
ਹਾਂ ਵੀ ਅਸੀਂ ਉਹ ਤਿੰਨ ਭਾਈ ਆ, ਉਹਦੇ ਤਿੰਨ ਸਾਲੇ ਆ ਜਿਹੜੀ, ਤੇ ਅਸੀਂ ਉਹਨੂੰ ਵੀ ਇਹਨੇ ਵੀ ਕਿਹਾ ਸੀ, ਕਹਿੰਦਾ ਤੁਸੀਂ ਅੱਡ ਹੋ ਜਾਓ, ਉਹ ਕਹਿੰਦਾ ਅਸੀਂ ਕਿਉਂ ਅੱਡ ਹੋ ਜਾਈਏ, ਸਾਡੇ 'ਚ ਥਵਾਕ ਬਹੁਤ ਆ।
ਹਾਂ ਹੂੰ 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 ਹੂੰ
ਤੇ ਵੀ ਉਹ ਕਹਿੰਦਾ ਵੀ ਸਾਡੇ 'ਚ ਤਾਂ ਰਹਿਣ ਦਿਓ ਆਪਦੀ ਕੁੜੀ ਨੂੰ, ਤੁਸੀਂ ਉਂਗਲਾਂ ਲਾਈ ਜਾਂਦੇ ਇਹਨੂੰ।
ਹੂੰ ਹੂੰ
ਇੱਕ ਨੌਕਰੀ ਦੀ ਕਾਹਦੀ ਤੋਂ ਯਾਰ ਵੀ ਦਸ ਵੀਹ ਹਜ਼ਾਰ ਰੁਪਈਆ ਤਨਖਾਹ ਗਈ।
ਦੋਸਤੋ, ਕਹਿੰਦੇ ਘਰ ਦੇ ਵਿੱਚ ਜਦੋਂ ਅੱਗ ਲੱਗਦੀ ਹੈ ਨਾ, ਕਦੇ ਨਾ ਕਦੇ ਵੀ ਉਹ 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 ਬਹੁਤ ਜ਼ਿਆਦਾ ਫੈਲਦੀ ਹੈ ਜਦੋਂ, ਉਦੋਂ ਪਤਾ ਲੱਗਦਾ। ਘਰ ਦੇ ਵਿੱਚ ਥੋੜਾ ਥੋੜਾ ਟਾਈਮ ਪੈ ਕੇ ਗੱਲਾਂ ਬਾਤਾਂ ਇਹੋ ਜਿਹੀਆਂ ਹੁੰਦੀਆਂ ਰਹਿੰਦੀਆਂ ਸੀ, ਕਿਉਂਕਿ ਜਿਹੜੀ ਇਹਦੀ ਘਰ ਵਾਲੀ ਸੀ ਉਹ ਜੌਬ ਤੇ ਜਾਂਦੀ ਸੀਗੀ। ਜਦੋਂ ਜੌਬ ਤੇ ਜਾਂਦੀ ਸੀ ਘਰ ਦੇ ਕੰਮ ਕਰਕੇ ਨਹੀਂ ਜਾਂਦੀ ਸੀਗੀ, ਸੁਰਖੀ ਬਿੰਦੀ ਲਾ ਕੇ ਉਹ ਜੌਬ ਤੇ ਤੁਰ ਜਾਂਦੀ ਸੀਗੀ। ਤੇ ਜਿਹੜੀ ਉਹਦੀ ਘਰ ਵਾਲੀ ਸੀ, ਇਹ ਵੱਡੇ ਦੀ ਘਰ ਵਾਲੀ ਸੀ, ਉਹ ਸਾਰਾ ਘਰ ਦਾ ਕੰਮ ਕਰਦੀ ਸੀ, ਰੋਟੀ ਪਾਣੀ, ਘਰ ਦਾ ਸਾਰਾ ਗੋਹਾ ਗੇਟ, ਮੱਝਾਂ ਨੂੰ ਸਾਂਭਣਾ, ਜਵਾਕਾਂ ਨੂੰ ਸਾਂਭਣਾ, ਸਾਰਾ ਕੁਝ ਇਹੀ ਕਰਦੀ ਸੀ। ਇਹਨੇ ਕਿਤੇ ਕਹਿਤਾ ਇਹਦੀ ਘਰ ਵਾਲੀ ਨੇ ਵੀ ਤੂੰ ਤਿਆਰ ਹੋ ਕੇ ਤਾਂ ਜਾਣਾ ਹੀ ਹੁੰਦਾ, ਚੱਲ ਰੋਟੀ ਪਾਣੀ ਦਾ ਤੂੰ ਕਰ ਲਿਆ ਕਰ, ਵੀ ਸਾਰਾ ਮੈਂ ਥੋੜੀ ਕਰਨਾ ਹਨਾ। ਵੀ ਇਹਦੀ ਇਹੀ ਗੱਲ ਕਰਕੇ ਇਹਨਾਂ ਦੀ ਬਹਿਸ ਵਸਈਆ ਹੋਇਆ, ਜਿਹਦੇ ਕਰਕੇ ਘਰ ਦੇ ਵਿੱਚ ਲੜਾਈ ਹੋਈ ਆ। ਜੇ ਇਹਦੇ ਵੱਡੀ ਭਰਜਾਈ ਨੇ ਇਹਦੇ ਥੱਪੜ ਮਾਰਤਾ, ਜਿਹਦੇ ਕਰਕੇ ਘਰ ਦੇ ਹਾਲਾਤ ਇਹੋ ਜਿਹੇ ਹੋ ਗਏ ਵੀ ਇਹਦੇ ਸਹੁਰਾ ਪਰਿਵਾਰ ਵੀ ਪੇਕੇ ਘਰ ਪਹੁੰਚਿਆ ਤਾਂ ਘਰ ਦੇ ਵਿੱਚ ਪੇਕਾ ਪਰਿਵਾਰ ਸਹੁਰੇ ਘਰ ਪਹੁੰਚਿਆ ਤਾਂ ਫਿਰ ਘਰ ਦੇ ਹਾਲਾਤ ਇਹੋ ਜਿਹੇ ਬਣ ਗਏ।
ਉਹ ਕਹਿੰਦੇ ਵੀ ਅਸੀਂ ਰਹਿਣਾ ਹੀ ਨਹੀਂ, ਅਸੀਂ ਤਾਂ ਅੱਡ ਹੀ ਹੋਣਾ, ਅੱਡ ਹੀ ਹੋਣਾ। ਹੁਣ ਤੁਸੀਂ ਦੋਵੇਂ ਭਰਾ ਖੇਤ ਆ ਕੇ ਬੈਠੇ ਹੋਏ ਹੋ।
ਹਾਂ, ਖੇਤ ਸੀ, ਅਸੀਂ ਖੇਤ ਦੀ ਸਲਾਹ ਕਰਦੇ ਸੀ।
ਖੇਤ ਆ ਕੇ ਬਹਿਣਾ ਹੀ ਆ ਬਈ। ਹੁਣ ਦੇਖੋ ਆਪ ਉਹ ਆਪਦੇ ਜਾਂਦੀ ਆ ਨਾ ਮਾਂ ਪਿਓ ਕੋਲੇ ਤੇ ਆਪਦੇ ਦੂਰੇ ਦੂਰੇ ਸੂਟ ਲਿਆਉਂਦੀ ਆ। ਹੁਣ ਸਾਡੀ ਇੱਕੋ ਇੱਕੋ ਭੈਣ ਆ ਨਾ, ਜੇ ਉਹ ਆ ਕੇ ਬਹਿ ਜੇ ਦੋ ਦਿਨ ਚੱਲ ਵੱਧ ਲਾ ਲੇ ਜਾਂ ਸੂਟ ਸਾਟ ਦਾ, ਫਿਰ ਇਹ ਮੂੰਹ ਬਣਾ ਕੇ ਬਹਿ ਜਾਂਦੀਆਂ, ਕਦੇ ਸਿਰ ਬੰਨ੍ਹ ਕੇ ਪੈ ਜੂਗੀ। ਹੁਣ ਵੱਡੀ ਭਾਬੀ ਕਿੰਨਾ ਕੁ ਕੰਮ ਕਰੀ ਜਾਵੇ ਹਨਾ, ਤੇ ਆਪਸ 'ਚ ਲੜੀ ਜਾਣਗੀਆਂ, ਇੱਕ ਦੂਜੇ ਦੀ ਈਰਖਾ ਕਰੀ ਜਾਂਦੀਆਂ ਰਹਿੰਦੀਆਂ। ਹੁਣ ਜੇ ਭੈਣ ਆ ਕੇ ਦੋ ਦਿਨ ਵੱਧ ਕੀ ਲਾ ਲੂ ਤੇ ਉਹਦੇ ਕੰਨਾਂ ਵੀ ਗੱਲਾਂ ਕੱਢਣ ਲੱਗ ਜਾਂਦੀ ਆ ਵੀ ਐਂ ਆ ਜਾਉ ਆ ਫਲਾਣਾ ਹਨਾ।
ਜਦੋਂ ਬਈ ਇਹ ਆਪਦੇ ਪੇਕੇ ਜਾਂਦੀਆਂ ਇਹ ਹਨਾ, ਤੇ ਉੱਥੇ ਤਾਂ ਕਹਿੰਦੀਆਂ ਸਾਡੀਆਂ ਭਰਜਾਈਆਂ ਸਾਡੀ ਇੱਜ਼ਤ ਕਰਨ ਹਨਾ, ਤੇ ਜਿਹੜੀ ਇਸ ਘਰ ਦਿੱਤੀ ਆ ਤੇ ਇਹਨਾਂ ਦਾ ਹੱਕ ਨਹੀਂ ਵੀ ਇਹ ਵੀ ਭਰਜਾਈਆਂ, ਇਹਨਾਂ ਦਾ ਹੱਕ ਆ ਵੀ ਇੱਜ਼ਤ ਕਰਨ, ਠੀਕ ਆ। ਉਹ ਵੀ ਉਹ ਵੀ ਘਰ ਆ ਉਹਦਾ। ਜੇ ਇਹ ਕਹਿੰਦੀ ਹੈ ਨਾ ਵੀ ਅਸੀਂ ਹਿੱਸਾ ਲਵਾਂਗਾ, ਤਾਂ ਉਹ ਵੀ ਤਾਂ ਅਕਸਰ ਇਸ ਘਰ ਦਿੱਤੀ ਆ, ਉਹ ਵੀ ਲਿਆ ਸਕਦੀ ਹੈ ਹਿੱਸਾ।
ਦੋਸਤੋ, ਜਿਹੜੀ ਬਾਈ ਨੇ ਗੱਲ ਕਹੀ ਆ ਸਹੀ ਹੈ ਜਮਾਂ, ਬਹੁਤ ਜ਼ਿਆਦਾ ਗੱਲ ਸੱਚੀ ਤੇ ਸਹੀ ਕੀਤੀ ਆ। ਕਹਿੰਦੇ ਹੁੰਦੇ ਆ ਵੀ ਜਦੋਂ ਘਰ ਦੇ ਵਿੱਚ ਕਲੇਸ਼ ਪੈਂਦਾ ਹੁੰਦਾ ਨਾ ਤੇ ਘਰ ਦੇ ਵਿੱਚ ਹੋਰ ਬਹੁਤ ਰਿਸ਼ਤੇ ਟੁੱਟ ਜਾਂਦੇ ਆ, ਜਿਵੇਂ ਇਹਦੀ ਭੈਣ ਦਾ ਰਿਸ਼ਤਾ ਇਹਨਾਂ ਨਾਲ ਟੁੱਟਿਆ ਹੋਇਆ, ਕਿਉਂਕਿ ਉਹ ਘਰ ਦੇ ਇਹਨਾਂ ਦੇ ਆਉਂਦੀ ਆ ਤਾਂ ਉਦੋਂ ਸਿਰ ਬੰਨ੍ਹ ਕੇ ਪੈ ਜਾਂਦੀ ਆ ਮੰਜੇ ਤੇ ਵੀ ਸਾਡੇ ਤੋਂ ਕੰਮ ਨਹੀਂ ਹੁੰਦਾ, ਇਹ ਤਾਂ ਡੇਲੀ ਦੀ ਆ ਜਾਂਦੀ ਆ, ਸੂਟ ਦੇਣੇ ਪੈਂਦੇ ਆ, ਹਰ ਇੱਕ ਚੀਜ਼ ਦੇਣੀ ਪੈਂਦੀ ਆ। ਵੀ ਜਦੋਂ ਕਹਿ ਦਈਏ ਵੀ ਇਹਨਾਂ ਦੀ ਭੈਣ ਦੇ ਨਾਲ ਹੀ ਵਿਤਕਰਾ ਹੋਣ ਲੱਗ ਗਿਆ ਤੇ ਇਹਨਾਂ ਨੂੰ ਵੀ ਗੁੱਸਾ ਆਇਆ ਵੀ ਤੁਸੀਂ ਜੇ ਸਾਡੀਆਂ ਭੈਣਾਂ ਨੂੰ ਨਹੀਂ ਸਮਝਦੇ ਤੇ ਤੁਸੀਂ ਆਪਦੀਆਂ ਭੈਣਾਂ ਕਿਉਂ ਸੱਦਦੇ ਹੋ, ਸਾਲੀਆਂ ਕਿਉਂ ਸੱਦਦੇ ਹੋ ਸਾਡੇ ਘਰ ਦੇ ਵਿੱਚ, ਤੇ ਆਪਦੀਆਂ ਭੈਣਾਂ ਕਿਉਂ ਸੱਦਦੇ ਹੋ? ਤੇ ਜਦੋਂ ਤੁਸੀਂ ਪੇਕੇ ਘਰ ਜਾਂਦੇ ਹੋ ਤੇ ਉੱਥੇ ਉੱਥੇ ਆਪਦੀਆਂ ਭੈਣਾਂ ਦੇ ਨਾਲ ਕਾਹਤੋਂ ਵਿਤਕਰਾ ਵਿਤਕਰਾ ਨਹੀਂ ਕਰਦੀਆਂ? ਇਹ ਸੱਚੀ ਗੱਲ ਆ ਬਈ, ਪੰਜਾਬ ਦੇ ਵਿੱਚ ਹਰ ਹਕੀਕਤ ਆ ਇਹ ਕਿ ਜਦੋਂ ਆਪਣੇ ਰਿਸ਼ਤੇਦਾਰ ਕੁੜੀ ਨੂੰ ਸਹੀ ਲੱਗਦੇ ਆ, ਪਰ ਬਗਾਨੇ ਜਿਵੇਂ ਇਹਨਾਂ ਦੇ ਘਰ ਇਹਨਾਂ ਦੇ ਪਰਿਵਾਰ ਰਿਸ਼ਤੇ ਹੋ ਗਏ, ਉਹ ਕਹਿੰਦੇ ਹੁੰਦੇ ਵੀ ਵਧੀਆ ਨਹੀਂ ਲੱਗਦੇ। ਕਿਤੇ ਭੂਆ, ਮਾਸੀ, ਚਾਚੀ ਉਹਨਾਂ ਨਾਲ ਹੀ ਵਿਤਕਰਾ ਕੀਤਾ ਤੁਹਾਡੀਆਂ ਘਰ ਵਾਲੀਆਂ ਨੇ।
ਬਈ ਇਹ ਹਰ ਇੱਕ ਹਰ ਇੱਕ ਹਰ ਕੋਈ ਕਰੀ ਜਾਂਦੀ ਆ। ਮੈਂ ਤੁਹਾਨੂੰ ਗੱਲ ਦੱਸਦਾ, ਇਹ ਘਰ ਘਰ ਦੀ ਕਹਾਣੀ ਹੈ, ਕੋਈ ਉਹ ਨਹੀਂ ਹਨਾ। ਇਹ ਮੰਨ ਕੇ ਚੱਲ ਪੇਕੇ ਕਹਿ ਦਿੰਦੇ ਸਾਡੇ ਜਵਾਈ ਬੱਸ 'ਚ ਰਵੇ, ਉਧਰੋਂ ਸਾਡੀ ਨੂੰਹ ਬੱਸ 'ਚ ਰਵੇ। ਕੀ ਗੱਲ ਬਈ, ਜੇ ਤੁਸੀਂ ਅਗਲੇ ਦਾ ਪੁੱਤ ਆਪਦੇ ਬੱਸ 'ਚ ਰੱਖਣਾ ਚਾਹੁੰਦੇ ਆ, ਤੁਹਾਡਾ ਪੁੱਤ ਨਹੀਂ ਕਿਸੇ ਦੇ ਬੱਸ 'ਚ ਹੋ ਸਕਦਾ? ਇਹਦਾ ਹੱਥ ਨੂੰ ਹੱਥ ਹੀ ਆ ਨਾ। ਜੇ ਤੁਸੀਂ ਦੂਜੇ ਪਰਿਵਾਰ ਦੇ ਵੀ ਸੁੱਖ ਮੰਗੋਗੇ, ਰੱਬ ਤੁਹਾਡਾ ਵੀ ਭਲਾ ਕਰੂਗਾ। ਜਦੋਂ ਤੁਸੀਂ ਦੂਜੇ ਦਾ ਮਾੜਾ ਸੋਚਣ ਲੱਗੇ, ਕਦੇ ਭਲਾ ਨਹੀਂ ਹੁੰਦਾ। ਉਹ ਇਸ ਘਰ ਦੀ ਧੀ ਆ, ਇੱਥੇ ਜੰਮੀ ਆ, ਵਿਆਹੀ ਆ ਚਾਵਾਂ ਨਾਲ। ਜੋ ਮੰਨ ਕੇ ਚੱਲ ਮਾਂ ਪਿਓ ਹੈ ਨਹੀਂ, ਮਾਂ ਪਿਓ ਤੋਂ ਬਾਅਦ ਦੂਜਾ ਕੌਣ ਮਾਂ ਪਿਓ ਹੁੰਦਾ? ਭਰਾ ਤੇ ਭਰਜਾਈ ਹੁੰਦੇ ਆ। ਤੇ ਭਰਾ ਭਰਜਾਈ ਜੇ ਮੰਨ ਕੇ ਚੱਲ ਨੱਕ ਬੁੱਲ ਕੱਢਣ ਲੱਗ ਗਏ ਤੇ ਉਹਦੇ ਤਾਂ ਦੁੱਖ ਲੱਗੂਗੀ ਅਗਲੀ ਨੂੰ ਵੀ ਮੇਰੇ ਤਾਂ ਜਿਉਂਦੇ ਜੀ ਭਰਾ ਵੀ ਮਰ ਗਿਆ, ਭਰਜਾਈ ਵੀ ਮਰ ਗਈ। ਤੇ ਜਦੋਂ ਇਹ ਆਪ ਜਾਂਦੀਆਂ ਚਾਈ ਚਾਈ ਜਾਂਦੀਆਂ।
ਅੱਛਾ, ਹੁਣ ਕੀ ਕਹਿਣਾ ਚਾਹੁੰਦੇ ਹੋ ਵੀ ਕਿਤੇ ਨਾ ਕਿਤੇ ਇਦਾਂ ਲੱਗਦਾ ਵੀ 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 ਭਰਾ ਨੂੰ ਤੁਸੀਂ ਅੱਡ ਕਰੋਗੇ ਹੁਣ?
ਬਈ ਮੈਂ ਤਾਂ ਮੇਰਾ ਤਾਂ ਰੂਹ ਨਹੀਂ ਖੁਸ਼ ਹੁੰਦੀ ਵੀ ਅੱਡ ਹੋਣ ਨੂੰ, ਨਾ ਇਹਦੀ ਹੁੰਦੀ ਆ। ਹੁਣ ਸਾਡਾ ਤਾਂ ਬਸ ਮਰਿਆਂ ਨੂੰ ਕੁਛ ਨਾ ਕੁਛ ਕਰਨਾ ਪਊਗਾ।
ਵੀ ਜਾਂ ਤਾਂ ਅੱਡ ਕਰਨਾ ਪਊਗਾ, ਅਸੀਂ ਚੱਲ ਖੇਤੀ ਇੱਥੇ ਇਕੱਠੀ ਕਰਾਂਗੇ ਹਨਾ, ਵੀ ਘਰ ਇਹਦਾ ਬਸੇ, ਨਿੱਤ ਨਿੱਤ ਵਿਆਹ ਨਹੀਂ ਹੁੰਦੇ।
ਘਰ ਵਸੇ ਦਾ ਹਾਂ
ਬਈ ਅਸੀਂ ਤਾਂ ਇੱਕ ਟਾਈਮ ਇਹੋ ਜਿਹਾ ਵੀ ਕਹਿਤਾ ਸੀ ਵੀ ਅਸੀਂ ਤਾਂ ਤਲਾਕ ਦੇਣ ਨੂੰ ਤਿਆਰ ਆ, ਵੀ ਆਪਦੀ ਕੁੜੀ ਨੂੰ ਲੈ ਜਾਓ, ਵੀ ਸਾਡੇ 'ਚ ਤਾਂ ਨਾ ਵਿਗਾੜ ਪਵਾਵੇ।
ਹਾਂ ਹੂੰ
ਤੇ ਉਹ ਅੱਗੋਂ ਕਹਿੰਦੀ ਆ ਵੀ ਮੈਂ ਤਾਂ ਜੇ ਤਲਾਕ ਵੀ ਲਿਆ ਤਾਂ ਮੈਂ ਤਾਂ ਹਿੱਸਾ ਲੈਂਦੀ ਆ।
ਅੱਛਾ, ਅ, ਹੁਣ ਕੀ ਕਹਿਣਾ ਚਾਹਣਾ ਬਈ ਉਹ ਕੁੜੀਆਂ ਨੂੰ ਕੀ ਕਹਿਣਾ ਚਾਹਣਾ ਜਿਹੜੀਆਂ ਇਹੋ ਜਿਹਾ ਕੰਮ ਕਰਦੀਆਂ?
ਬਈ ਮੈਂ ਕੁੜੀਆਂ ਨੂੰ ਇਹ ਗੱਲ ਕਹਿਣਾ ਚਾਹੁੰਦਾ ਵੀ ਜਦੋਂ ਤੁਸੀਂ ਆਪਦੇ ਪੇਕਿਆਂ ਦੀ ਸੁੱਖ ਮੰਗਦੀਆਂ ਨਾ, ਤੇ ਨਾਲ ਤੁਸੀਂ ਸਹੁਰਿਆਂ ਦੀ ਵੀ ਸੁੱਖ ਮੰਗਿਆ ਕਰੋ। ਜੇ ਤੁਸੀਂ ਆਪਦੇ ਭਰਾਵਾਂ ਨੂੰ ਅੱਡ ਹੁੰਦੇ ਨਹੀਂ ਦੇਖ ਸਕਦੇ, ਤੇ ਗਾਂਹ ਜਿਹੜੇ ਜਿਨ੍ਹਾਂ ਨਾਲ ਤੁਸੀਂ ਵਿਆਹੀਆਂ ਹੁੰਦੀਆਂ ਉਹਨਾਂ ਨੂੰ ਵੀ ਨਾ ਕਿਹਾ ਕਰੋ ਵੀ ਤੁਸੀਂ ਅੱਡ ਹੋ, ਕੀ ਪਤਾ ਉਹਨਾਂ ਦਾ ਕਿੰਨਾ ਕੁ ਮਨ ਦੁਖੀ ਹੁੰਦਾ, ਜਿਵੇਂ ਹੁਣ ਸਾਡਾ ਹੁੰਦਾ। ਠੀਕ ਆ, ਹੁਣ ਅਸੀਂ ਬੈਠੇ ਹਾਂ ਖੇਤ, ਦੋ ਵਾਰੀ ਤਾਂ ਰੋ ਹਟੇ ਦੋਨੇ ਵੀ ਅਸੀਂ ਅੱਡ ਨਹੀਂ ਹੋਣਾ ਚਾਹੁੰਦੇ ਹਨਾ, ਵੀ ਪਹਿਲਾਂ ਸਾਡੇ ਮਾਂ ਪਿਓ ਗਏ ਤੇ ਹੁਣ ਅਸੀਂ ਵਿਛੜੇ ਆ, ਤੇ ਉਹਨਾਂ ਦਾ ਕੀ ਜਾਂਦਾ। ਜਦੋਂ ਉਹ ਆਪਦੇ ਪੇ- ਆਪਦੇ ਅਸੀਂ ਉਹਦੇ ਭਰਾਵਾਂ ਨੂੰ ਕਿਹਾ, ਕਹਿੰਦੇ ਜੀ ਮੇਰੇ ਭਰਾ ਤਾਂ ਨਹੀਂ ਅੱਡ ਹੁੰਦੇ, ਫਿਰ ਸਾਡੇ ਭਰਾ ਕਿਉਂ ਅੱਡ ਹੋਣ ਯਾਰ? ਠੀਕ ਆ, ਜੇ ਕੁੜੀਆਂ ਨੂੰ ਕਹਿੰਦੇ ਹੁੰਦੇ, ਜਿਵੇਂ ਕਹਿੰਦੇ ਨਾ ਏਕਤਾ 'ਚ ਬਲ ਹੁੰਦਾ, ਇਹਨਾਂ ਨੇ ਏਕਤਾ ਦੀ ਭੈਣ ਖੜੀ ਪਈ ਆ ਯਾਰ, ਕੀ ਕਰੂ ਬੰਦਾ?
ਚਲੋ ਬਹੁਤ ਬਹੁਤ ਧੰਨਵਾਦ ਬਾਈ।
ਧੰਨਵਾਦ ਬਈ।
ਧੰਨਵਾਦ।
ਤੋ ਅੱਜ ਤੁਹਾਨੂੰ ਜਿਹੜੇ ਮੁੰਡਿਆਂ ਨੂੰ, ਦੋ ਮੁੰਡਿਆਂ ਨੂੰ ਤੁਹਾਨੂੰ ਵਿਖਾਇਆ, ਇਹ ਦੋ ਸਕੇ ਭਰਾ ਨੇ ਜਿਨ੍ਹਾਂ ਦੇ ਹਾਲਾਤ ਘਰ ਦੇ ਇਹੋ ਜਿਹੇ ਕਰਤੇ ਕੁੜੀਆਂ ਨੇ ਜਿਹੜੀਆਂ ਵਿਆਹ ਕੇ ਲਿਆਏ ਸੀਗੇ, ਘਰ ਦੇ ਅ, ਹਾਲਾਤ ਇਹੋ ਜਿਹੇ ਕਰਤੇ ਵੀ ਇਹ ਕਹਿੰਦੇ ਵੀ ਅਸੀਂ ਕਰੀਏ ਕੀ, ਅਸੀਂ ਜਾਈਏ ਕਿੱਧਰ। ਦੋਸਤੋ, ਮੈਂ ਤੁਹਾਨੂੰ ਸਾਰਿਆਂ ਨੂੰ ਇੱਕ ਗੱਲ ਕਹਿ ਦੇਣਾ, ਪੰਜਾਬ ਦੇ ਵਿੱਚ ਇਹ ਹਾਲਾਤ ਹਰ ਇੱਕ ਘਰ ਦੇ ਹੈਗੇ ਆ ਕਿ ਪ- ਪੰਜਾਬ ਦੇ ਵਿੱਚ ਜਿਹੜੀਆਂ ਜਨਾਨੀਆਂ ਆਪਾਂ ਵਿਆਹ ਕੇ ਲੈ ਆਉਣੇ ਆ, ਸਾਰੀਆਂ ਨੂੰ ਨਹੀਂ ਕਹਿੰਦਾ ਮੈਂ, ਕਈ ਹੈਗੀਆਂ ਜਿਹੜੀਆਂ ਘਰ ਦੇ ਵਿੱਚ ਕੰਧ ਕਢਵਾ ਦਿੰਦੀਆਂ ਨੇ। ਇਹ ਸਕੀਆਂ ਭੈਣਾਂ ਬਣ ਕੇ ਰਹਿੰਦੀਆਂ ਪਹਿਲਾਂ, ਬਾਅਦ ਦੇ ਵਿੱਚ ਇਹ ਸੌਂਕਣ ਸੌਂਕਣੀਆਂ ਬਣ ਜਾਂਦੀਆਂ। ਦੋਸਤੋ, ਤੁਹਾਨੂੰ ਮੈਂ ਸਾਰਿਆਂ ਨੂੰ ਇੱਕ ਗੱਲ ਕਹਿਣਾ ਚਾਹਣਾ ਵੀ ਜਦੋਂ ਪੰਚਾਇਤ ਦੇ ਵਿੱਚ ਗੱਲ ਜਾ ਵੜਦੇ ਨਾ ਵੀ ਵੀ ਅ, ਵੀ ਅਸੀਂ ਅ, ਵੀ ਜਦੋਂ ਪੰਚਾਇਤ ਦੇ ਵਿੱਚ ਗੱਲ ਜਾ ਵੜਦੇ ਨੇ ਵੀ ਅਸੀਂ ਅੱਡ ਹੋਣਾ, ਉਦੋਂ ਕੀ ਹੁੰਦਾ ਦੋਸਤੋ, ਭਾਂਡੇ ਕਹਿ ਦਈਏ ਵੀ ਉਹ ਵੀ ਗਿਣੇ ਜਾਂਦੇ ਆ, ਲੋਕਾਂ ਨੂੰ ਪਤਾ ਲੱਗ ਜਾਂਦਾ ਵੀ ਕਿੰਨੇ ਕੁ ਭਾਂਡੇ ਆ, ਸਾਡੇ ਘਰ ਦੇ ਵਿੱਚ ਕਿਹੜੇ ਹਾਲਾਤ ਚੱਲਦੇ, ਸਾਡੇ ਘਰ ਦੇ ਵਿੱਚ ਰੋਟੀ ਪਾਣੀ ਕਿੱਦਾਂ ਦਾ ਬਣਦਾ ਸੀ, ਸਾਡੇ ਕੋਲ ਜ਼ਮੀਨ ਕਿੰਨੀ ਕੁ ਆ, ਸਾਡੇ ਨਾਲ ਕਿਹੜਾ ਬੰਦਾ ਵਰਤਦਾ, ਕਿਹੜਾ ਨਹੀਂ ਵਰਤਦਾ। ਭੈਣਾਂ ਨਾਲ ਵੀ ਉਹੋ ਜਿਹੇ ਹਾਲਾਤ ਬਣ ਜਾਂਦੇ ਆ ਵੀ ਭੈਣਾਂ ਨੂੰ ਵੀ ਇਹ ਭੈਣਾਂ ਨਹੀਂ ਸਮਝਦੀਆਂ। ਦੋਸਤੋ, ਘਰ ਦੇ ਹਾਲਾਤ ਇਦਾਂ ਦੇ ਬਣ ਗਏ ਦੋ ਮੁੰਡਿਆਂ ਦੇ, ਇਹ ਕਹਿੰਦੇ ਵੀ ਅਸੀਂ ਕਰੀਏ ਕੀ, ਅਸੀਂ ਤਾਂ ਆਪ ਰੋਈ ਜਾਂਦੇ ਆ ਦੋਨੇ ਜਣੇ ਮੋਟਰ ਤੇ ਬਹਿ ਕੇ। ਜਿਹੜੇ ਹਾਲਾਤ ਵਿਖਾਇਆ ਤੁਹਾਨੂੰ, ਇਹ ਵੀਡੀਓ ਧਿਆਨ ਨਾਲ ਵੇਖਿਓ, ਵੀਡੀਓ ਦੱਸਿਓ ਇਹ ਕਿੱਦਾਂ ਦੀ ਲੱਗੀ। ਸਾਡੀ ਵੀਡੀਓ ਨੂੰ ਸ਼ੇਅਰ, ਲਾਈਕ, ਕਮੈਂਟ ਜ਼ਰੂਰ ਕਰਿਓ। ਧੰਨਵਾਦ।